ਮਾਤਾ ਪੰਜਾਬ ਕੌਰ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਦੀ ਟੀਮ ਦੇ ਲਈ ਜੁੜ ਗਿਆ ਹੈ। ਆਓ ਦੁਬੁਰਜੀ ਵਾਲਾ ਦੀਪ, ਅਲਗੋਂ ਵਾਲਾ ਜੱਗਾ, ਦੁਬੁਰਜੀ ਵਾਲਾ ਦੀਪ, ਅਲਗੋਂ ਵਾਲਾ ਜੱਗਾ।
ਉਹ ਮੇਲਾ ਬਣ ਗਿਆ, ਬਣ ਗਿਆ, ਬਣ ਗਿਆ। ਆਓ ਕਹਿੰਦੇ ਸਵਾਦ ਕਬੱਡੀ ਦਾ। ਅੱਜ ਕਹਿੰਦੇ ਚੋਟੀ ਦਾ ਮੁਕਾਬਲਾ ਆ ਧਰਤੀ ਤੇ ਖੇਡਿਆ ਜਾ ਰਿਹਾ। ਇਹ ਕਹਿੰਦੇ ਧਰਮ ਮੁਬਾਰਕਾਂ ਨੇ। ਦੀਪ ਕਹਿੰਦੇ ਇਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਕਹਿੰਦੇ ਯਾਰ ਬੇਲੀ ਵੀ ਪੁੱਜੇ ਹੋਇਆ ਦੀਪ ਮੁਠੱਡਿਆਂ ਵਾਲਾ। ਬਲੋ ਧੰਨਵਾਦ ਆ ਪ੍ਰਬੰਧਕ ਕਹਿੰਦੇ ਵੱਡੇ ਭਰਾ ਦਾ। ਪਰ ਉਹ ਅਲਗੋਂ ਵਾਲਾ। ਕਮਾਲ ਹੋਈ ਜਾਂਦੀ ਹੈ, ਕਮਾਲ ਹੋਈ ਜਾਂਦੀ। ਅੱਜ ਦੇ ਵੱਡੇ ਮੇਲੇ ਤੇ ਕਹਿੰਦੇ ਕਮਾਲ ਹੋਈ ਜਾਂਦੀ ਹੈ।
ਪਿੰਡ ਵਾਲਾ ਕਦੋਂ ਖੇਡੂਗਾ ਮੇਰੇ ਵੀਰੋ? ਗਾਂਧਰਾ ਵਾਲੇ ਪੰਮੇ ਦਾ ਚੰਡਿਆ ਹੋਇਆ। ਆਓ ਬੱਗੇ ਪਿੰਡ ਵਾਲਾ ਦੁੱਲਾ 2024 ਦੀ ਪਹਿਲੀ ਰੇਡ ਕਹਿੰਦੇ ਅੱਜ ਬੇਗੋਵਾਲ ਦੇ ਕਬੱਡੀ ਕੱਪ ਤੇ ਪਾ ਰਿਹਾ। ਰਮਨ ਹੋਣਾਂ ਦੇ, ਮਿੱਕੀ ਹੋਣਾਂ ਦੇ, ਰਾਜੂ ਹੋਣਾਂ ਦੇ ਕਬੱਡੀ ਕੱਪ ਤੇ ਮੇਰੇ ਵੀਰੋ ਦੁੱਲਾ ਪੁੱਜਿਆ ਹੋਇਆ। ਆਓ ਸਾਹਮਣੇ ਕਬੱਡੀ ਪੈ ਚੁੱਕੀ ਹੈ। ਇੱਕ ਪਾਸੇ ਜੱਗਾ ਔਰ ਦੂਜੇ ਪਾਸੇ ਬਾਓ ਜੱਗਿਆ। ਜੱਗਾ, ਜੱਗਾ, ਅਲਗੋਂ ਕੋਠੀ ਵਾਲਾ ਜੱਗਾ। ਬਈ ਜੇ ਜੱਗੇ ਦਾ ਜੱਫਾ ਸਿਰੇ ਦਾ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਮਾਰੇ। ਸੰਗਤ ਖੁਸ਼। ਸਟਾਰ ਆਟੋ ਮੰਡੀ ਦਾ ਵੱਡਾ ਨਾਮ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ, ਇਹ ਹੈ ਕੁਲਵਿੰਦਰ, ਧਰਮਪੁਰੇ ਵਾਲਾ ਕੁਲਵਿੰਦਰ। ਵੱਡੀ ਸਟਾਪ ਲਾਈਨ ਹੈ ਮੇਰੇ ਵੀਰੋ, ਪਰ ਕੁਲਵਿੰਦਰ ਕਹਿੰਦੇ ਨਵਾਂ ਜਿਹਾ ਮੁੰਡਾ ਹੈ। ਆਓ ਸਾਹਮਣੇ ਪਿੰਡਾਂ ਵਾਲੇ ਨੂੰ ਪਿੰਡਾਂ ਵਾਲਾ ਟੱਕਰ ਗਿਆ ਹੈ। ਹਾਕਮ ਵਾਲੀਏ ਜੱਗੂ ਦਾ ਕਹਿੰਦੇ ਦੌਰ ਚੱਲਦਾ ਹੈ। ਹਾਕਮ ਵਾਲੀਏ ਜੱਗੂ ਦਾ ਅੱਜ ਦੇ ਦੋਸਤ ਸ਼ੀਤਲ ਅਨੁਰਾਗ ਜੀ ਔਰ ਸੁਮਿਤ ਜਲੰਧਰ ਜੀ, ਹਰਜੀ ਮਾਨ ਸਾਹਿਬ, ਰਾਜੂ ਫਗਵਾੜਾ, ਰਵੀ ਜਲੰਧਰ, ਅਸ਼ੋਕ ਜੀ ਸਾਡੇ ਜਲੰਧਰ ਤੋਂ, ਸਾਰੇ ਭਰਾ ਉਚੇਚੇ ਤੌਰ ਤੇ ਪੁੱਜੇ ਐ। ਜੀ ਆਇਆਂ ਨੂੰ ਆਖਦੇ ਆ। ਆਓ ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਜੱਗੂ, ਕਿ ਹਾਕਮ ਵਾਲੀਆ ਫੜ ਲਈ ਆ ਰਫਤਾਰ ਕਬੱਡੀ ਨੇ। ਹੁਣ ਪਿੰਡਾਂ ਵਾਲੇ ਮੁੰਡੇ ਬਣਾਤੇ ਸਟਾਰ ਕਬੱਡੀ ਨੇ।
ਪਿੰਡਾਂ ਵਾਲੇ ਮੁੰਡੇ ਬਣਾਤੇ ਸਟਾਰ ਕਬੱਡੀ ਨੇ।
ਸਟਾਰ।
ਉਹ ਭੇਤੀ ਤਾਂ ਜ਼ਰੂਰ ਹੈ, ਪਰ ਲੰਕਾ ਨਹੀਂ ਢਾਏ। ਉਹ ਬਬਲੂ ਸਾਹਮਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਫਰਿਆਦ। ਉਹ ਦੱਸੀਏ ਦੁਨੀਆ ਨੂੰ ਵੀ ਮੁੰਡਾ ਰੰਗਾਂ ਦੇ ਵਿੱਚ ਆ, ਵੀ ਮੁੰਡਾ ਜੋਬਨ ਤੇ ਆ, ਉਹ ਮੁੰਡਾ ਡੀਸੀ ਤੇ ਆ। ਹਾਕਮ ਵਾਲੇ ਪਿੰਡ ਦਾ, ਜਿਹੜੇ ਕਹਿਣ ਮੁੰਡੇ ਦਾ ਦੌਰ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ।